ਤੇ ਤੋਰੀਆਂ ਕਹਿੰਦੇ ਤੋੜ ਕੇ ਲਿਆਉਣੀਆਂ, ਮੰਮੀ ਕਹਿੰਦੀ ਨਾ ਆਪਾਂ ਖੇਤ ਗੇੜਾ ਮਾਰੇ ਆਉਣੇ ਹੈਗੇ।
ਨਾਲੇ ਅਮਰੂਦ ਤੋੜ ਲਿਆਵਾਂਗੇ।
ਨਾ ਅਮਰੂਦ ਲੈ ਜਾਂਗੇ ਤੋੜ।
ਨਾਲੇ ਹਲਦੀ ਦੇਖ ਜਾਂਗੇ ਕਹੀ ਜੀ ਐ।
ਹਲਦੀ ਮੰਮੀ ਤੇ ਮੈਂ ਹਲਦੀ ਲਾਈ ਤੀ, ਮੰਮੀ ਕਹਿੰਦੀ ਆਪਾਂ ਦੋਨੇ ਹਲਦੀ ਵੀ ਦੇਖ ਜਾਣੇ ਹੈਗੇ ਵੀ ਕਾਹੀ ਜੀ ਹੋਗੀ।
ਹੋਰ।
ਅਸੀਂ ਦੋਨੇ ਹਲਦੀ ਵੀ ਦੇਖ ਕੇ ਜਾਂਦੇ ਹਾਂ ਕਿ ਸਾਡੇ ਹੱਥ ਦੀ ਲਾਈ ਹੋਈ ਵੀ ਕਾਹੀ ਜੀ ਹੋਗੀ। ਤੂੰ ਪੱਟ ਤੇ ਲਾਈ ਸੀ, ਵਧੀਆ ਹੋ ਗਈ ਹੈ ਨਾ ਮੈਂ?
ਹਾਂ, ਹਲਦੀ ਤਾਂ ਸੋਹਣੀ ਚੱਲ ਮੂਵੀ ਬਣਾ ਕੇ ਲਈਏ ਹਲਦੀ ਦੀ ਵੀ।
ਕਿੱਡੀ ਕਿੱਡੀ ਹੋ ਰਹੀ ਹੈਗੀ। ਹੋਰ। ਹਲਦੀ ਦਾ ਬਸ ਆਈਂ ਪਤਾ ਲੱਗ ਜੂਗਾ ਕਿੱਡੀ ਕਿੱਡੀ ਕੁ ਆ ਗਈ, ਵਧੀਆ ਹੋ ਰਹੀ ਹੈਗੀ। ਤੇ ਉਧਰੋਂ ਆਪਾਂ ਤੁਹਾਨੂੰ ਦਿਖਾਉਣੇ ਆ, ਖਾਲ ਜੇ ਤੇ ਲਾਤੀ ਸੀ ਆਪਣੇ। ਦੇਖੀ ਜੀਰੀ ਦਾ ਆਹ ਹੋ ਰਹੀ ਆ, ਪੀਲੇ ਜਿਹੇ ਪੱਤੇ ਹੋਣ ਲੱਗ ਗਏ ਹਨਾ। ਕੋਈ ਬੇਰ ਹੀ ਪੈ ਗਿਆ, ਬੰਦਾ 10 ਰੁਪਏ ਵੀ ਕਰੀ ਸੀ ਹੁਣ।
ਹਾਂ।
ਤਾਂ ਪੀਲੇ ਹਾਂ।
ਖੜੀ ਐ। ਉਹ ਦਿਖਾਉਦੀ ਵੀ ਤਾਂ।
ਗੱਠੀਆਂ ਜਿਹੀਆਂ ਬਣਨ ਲੱਗ ਗਈਆਂ ਹਲਦੀ ਦੀਆਂ। ਤੇ ਇੱਧਰ ਆਪਣੀ ਜੀਰੀ ਖੜੀ ਹੈਗੀ, ਜੀਰੀ ਵੀ ਨਿਸਰਨ ਲੱਗ ਗਈ। ਦੇਖਿਓ ਪਰਾਂ ਵਾਲੀ ਆ ਤਾਂ ਆਪਣੀ ਪਸੇਤੀ ਜੀ ਸੀ ਤੇ ਮਗਰੋਂ ਲਾਈ ਤੀ ਆਪਾਂ ਨੇ ਜੀਰੀ। ਉੱਥੇ ਪਾਈਪ ਲਾਈਨ ਦੱਬੀ ਸੀ ਭੜੋਲੀ ਵਾਲਿਆਂ ਦੀ, ਅੱਜ ਕੀ ਭੜੋਲੀਆਂ ਦੱਬ ਰਹੇ ਸੀ। ਤੇ ਫਿਰ ਆਪਣੇ ਮਗਰੋਂ ਜੀ ਲਾਈ ਸੀ, ਹੁਣ ਸਾਰੀ ਜੀਰੀ ਨਿਸਰ ਰਹੀ ਹੈਗੀ। ਇਹ ਤਾਂ ਜੀਰੀ ਵੀ ਥੋੜੀ ਜਿਹੀ ਉਹ ਆ ਗਈ, ਕਮਜ਼ੋਰ ਜੀ ਰਹਿ ਗਈ ਹਨਾ।
ਹਾਂ।
ਮਗਰੋਂ ਜਿਹੜੀ ਇਹ ਚ ਕਿਹੜਾ ਕੱਦੂ ਕਰਿਆ ਸੀ, ਟਰੈਕਟਰ ਤਾਂ ਗੁੜਦਾ ਸੀ, ਆਈਂ ਲਾਤੀ ਤੀ ਜੀਰੀ।
ਹੋਰ।
ਤੇ ਧੁੱਪ ਦੇਖ ਲੈ ਕਿੰਨੀ ਹੋ ਰਹੀ ਆ, 6:30 ਦਾ ਟਾਈਮ ਹੋ ਰਿਹਾਗਾ, ਧੁੱਪ ਬਹੁਤ ਜ਼ਿਆਦਾ ਹੋ ਰਹੀ ਹੈਗੀ। ਤੇ ਅੱਜ ਅੱਸੂ ਦਾ ਮਹੀਨਾ ਨੇ ਤੇ ਧੁੱਪ ਬਹੁਤ ਜ਼ਿਆਦਾ ਹੈਗੀ।
ਲੈ ਚੱਲ।
ਤੇ ਆਪਾਂ ਦੇਖਦੇ ਆਂਗੇ ਸਬਜ਼ੀ। ਤੋਰੀਆਂ ਆਪਣੇ ਲੱਗੀਆਂ ਤਾਂ ਹੋਈਆਂ ਨੇ, ਪਰ ਉੱਚੀਆਂ ਵਾਲੀਆਂ ਲੱਗ ਰਹੀਆਂ ਨੇ।
ਪੌੜੀ ਲਾ ਕੇ ਤੋੜਨੀਆਂ ਪੈਣਗੀਆਂ।
ਹੈਂ?
ਪੌੜੀ ਲਾ ਕੇ ਤੋੜਨੀਆਂ ਪੈਣਗੀਆਂ।
ਹਾਂ, ਤੋੜਨ ਦੇ ਲੋਟ ਹੀ ਨਹੀਂ ਆਉਂਦੀਆਂ ਹੈਗੀਆਂ। ਤੇ ਆਪਾਂ ਤੋੜ ਦਿਆਂਗੇ ਸਬਜ਼ੀ। ਦੇਖਿਓ, ਪੱਕੀਆਂ ਪਈਆਂ ਨੇ ਉੱਤੇ ਤੋਰੀਆਂ, ਟੁੱਟਣ ਦੇ ਹਿਸਾਬ 'ਚ ਹੀ ਨਹੀਂ ਆਉਂਦੀਆਂ ਹੈਗੀਆਂ।
ਹੋਰ।
ਕਿਵੇਂ ਤੋੜੀਏ ਇਹਨਾਂ ਨੂੰ?
ਹਾਂ।
ਆਹ ਅਮਰੂਦ ਦੇ ਆਪਣੇ ਪਹਿਲਾਂ ਅਮਰੂਦ ਲੱਗ ਕੇ ਹਟ ਗਏ ਤੇ ਇਹਦੇ ਹਲੇ ਲੱਗੇ ਨਹੀਂ ਹੈਗੇ, ਹੁਣ ਸਿਆਲ 'ਚ ਲੱਗੂ ਦੁਬਾਰੇ ਫਲ। ਤੇ ਉਹ ਦੂਜੇ ਅਮਰੂਦਾਂ ਤੇ ਨਹੀਂ ਲੱਗੇ ਹੋਏ ਅਮਰੂਦ ਆਪਣੇ। ਇੱਧਰ ਆਪਣੇ ਤੋਰੀਆਂ ਨੇ, ਸਫੈਦਿਆਂ ਤੇ ਚੜ੍ਹ ਰਹੀਆਂ ਨੇ ਹੋਰ ਖੁੱਚੇ, ਤੇ ਪੌੜੀ ਲਾ ਕੇ ਤੋੜਨੀਆਂ ਪੈਂਦੀਆਂ ਨੇ। ਤੇ ਹੁਣ ਮੈਂ ਹੀ ਤੋੜਦੀ ਆਂ ਜੀ ਹੁਣ, ਹੋਰ ਤਾਂ ਕੋਈ ਹੈ ਨਹੀਂਗਾ ਤੋੜਨ ਵਾਲਾ, ਮੰਮੀ ਤੋਂ ਚੜਿਆ ਨਹੀਂ ਆਣਾ।
ਮੰਮੀ ਤਾਂ ਕਿਤੇ ਗਾਹਾਂ ਕਰ ਦੂਗੀ ਤੂੰ।
ਹੋਰ ਤੂੰ ਫੜ ਕੇ ਰੱਖ ਲਈ ਪੌੜੀ, ਮੈਂ ਤੋੜਦੀ ਆਂ। ਆਪਣੇ ਮਸੰਮੀਆਂ ਦੇਖੀਆਂ ਕਿੱਡੇ ਕਿੱਡੇ ਕੁ ਹੋ ਗਈਆਂ, ਵਧੀਆ ਹੋ ਰਹੀਆਂ ਨੇ।
ਕਰੇਲਿਆਂ ਦੀ ਵੇਲ ਤੀ।
ਕਰੇਲਿਆਂ ਦੀ ਵੇਲ ਹੈਗੀ ਹੈਗੀ, ਵੇਲ ਤਾਂ ਇੱਕੋ ਹੀ ਹੈਗੀ, ਉਹ ਲੱਗੇ ਆਉਂਦੇ ਸੀ ਵਧੀਆ।
ਸ਼ੱਕਰਕੰਦੀਆਂ ਹੋਈਆਂ ਨਹੀਂ ਹਜੇ?
ਨਾ, ਹਲੇ ਤਾਂ ਕਿੱਥੇ ਹੋਈਆਂ ਨੇ।
ਇਹ ਮੱਧ ਜੇ ਕਾਹਤੋਂ ਦਿੱਤੀ ਉੱਤੇ ਖੱਬਲ ਸੁੱਟ ਕੇ ਤਾਂ ਕਿੰਨੀਆਂ ਤੀਆਂ।
ਕੱਖ ਕੰਡਾ ਜਿਹਾ ਡੇਗ ਤਾਂ ਉੱਤੇ ਪੱਟ ਕੇ ਉਧਰੋਂ, ਜਿਹੜਿਆ ਮਗਰ ਪਸੇਤੀ ਜੀ ਜੀਰੀ ਲਾਈ ਆ।
ਦੇਖੀ ਆ ਫੇਰ ਵਿਚਾਲੇ ਜੇ ਲਾ।
ਆ ਦੇਖਾ ਕੇਨੂਆਂ ਦੇ ਬੂਟੇ ਹੈ।
ਆ ਦੋ ਫੇਰ ਵਿਚਾਲੇ ਲਾਤੇ।
ਵਿਚਾਲੇ ਤਾਂ ਕਾਹਨੂੰ ਨੇ, ਇਹਨਾਂ ਦੇ ਉੱਤੇ ਐ ਦੂਜੀ ਮਿੱਟੀ ਤੇ ਪਾ ਦੇਣਗੇ ਵਧੀਆ। ਫਿਰ ਇਹਨਾਂ ਨੂੰ ਪੱਟ ਥੋੜੀ ਸਕਦੇ ਤੇ ਮਹਿੰਗੇ ਜ਼ਿਆਦੇ। ਕੀ ਤੋਰੀਆਂ ਲੱਗ ਰਹੀਆਂ ਨੇ? ਕਰੇਲਿਆਂ ਦੀ ਬੇਲ ਤੀ, ਸੱਚੀ ਗੱਲ ਆ, ਉਹ ਕਿੱਧਰ ਭੱਗ ਗਈ?
ਉਹ ਤੇ ਉੱਥੇ ਹੈ, ਉੱਧਰ ਜਾਂਦੇ ਆ।
ਅੱਗੇ ਹੈਗੀ? ਅੱਛਾ, ਦੂਜੀ ਸਾਈਡ ਤੇ ਹੈਗੀ। ਆਪਾਂ ਤੋੜ ਦਿਆਂਗੇ ਤੋਰੀਆਂ।
ਮੌਸਮੀਆਂ, ਅੰਜੀਰਾਂ ਜਿਹੀਆਂ ਤਾਂ ਪੱਕ ਕੇ ਗਿਰ ਗਿਆ, ਹੁਣ ਦੁਬਾਰੇ ਵੀ ਫਲ ਲੱਗਿਆ, ਇਹਨਾਂ ਦੇ ਫਲ ਨਹੀਂ ਲੱਗਣੋਂ ਹਟਦਾ। ਦੇਖੀ ਉਹ ਇੰਨੀਆਂ ਸੋਹਣੀਆਂ ਲੱਗ ਰਹੀਆਂ ਤੇ ਪੱਕੀਆਂ ਹੋਈਆਂ, ਦੁਬਾਰੇ ਫਲ, ਦੂਜਾ ਫਲ ਹੁਣ ਵੀ ਭਰਿਆ ਪਿਆਗਾ।
ਆਹ ਦੇ ਪਾਈਪ ਤਾਂ ਨਹੀਂ ਅੰਦਰ ਧਰ ਤੇ, ਦੋਏ ਤਾਂ ਪਏ ਨੇ।
ਫਿਰ ਇਹਨਾਂ ਨੇ ਕੱਢ ਲਏ ਹੋਣੇ ਕਿਸੇ ਕੰਮ ਵਾਸਤੇ।
ਕੱਢ ਲਏ ਤੇ ਕਿੱਦੇ ਦੇ ਪਏ ਨੇ ਉਰੇ।
ਕੀ ਪਤਾ। ਤੇ ਆਹ ਆਪਣੇ ਚਾਈਨੀ ਅਮਰੂਦ ਨੇ, ਇਹਦੇ ਵੀ ਅਮਰੂਦ ਲੱਗਿਆ ਏ। ਅਮਰੂਦ ਇਹਦੇ ਵੀ ਚੱਕ ਲਿਆ ਦੁਬਾਰੇ ਫਲ। ਇਹ ਸਿਆਲ ਚ ਪੱਕੂਗਾ ਹੁਣ।
ਹਾਂ।
ਆਹ ਛੋਟੇ ਛੋਟੇ ਅਮਰੂਦ, ਇਹਦੇ ਬੇਰਾਂ ਵਰਗੇ ਅਮਰੂਦ ਲੱਗਦੇ ਨੇ ਛੋਟੇ ਛੋਟੇ।
ਹਾਂ।
ਜ਼ਿਆਦੇ ਵੱਡੇ ਨਹੀਂ ਲੱਗਦੇ। ਪਹਿਲਾਂ ਆਪਣੇ ਅੰਗੂਰਾਂ ਦੀ ਵੇਲ ਲੱਗੀ ਹੋਈ ਸੀ ਜਿਹੜੀ, ਤੇ ਉਹਦੇ ਵਿੱਚ, ਹਾਂ, ਉਹ ਪੱਟ ਤੀ, ਉਹਦੇ ਵਿੱਚ ਬੀਜ ਵਾਲੇ ਸੀ, ਤਾਂ ਕਰਕੇ ਪੱਟ ਤੀ।
ਆ ਦੇਖੀਏ ਕੋਈ ਹੋਊਗਾ।
ਦੇਖਿਆ ਔਲਿਆਂ ਨੂੰ ਵੀ ਫਲ ਲੱਗਿਆ ਹਨਾ ਕਦੇ, ਕਈ ਸਾਲ ਹੋ ਗਏ ਲੱਗੇ ਨੂੰ।
ਹਾਂ।
ਕਿੱਡਾ ਵੱਡਾ ਬੂਟਾ ਹੋ ਰਿਹਾਗਾ।
ਹਾਂ।
ਫਲ ਇਹ ਤੇ ਲੱਗਦਾ ਨਹੀਂ ਹੈਗਾ।
ਲੱਗੂਗਾ ਹੌਲੀ ਹੌਲੀ।
ਪਤਾ ਨਹੀਂ ਕਦੋਂ ਲੱਗੂਗਾ ਹੋਰ। ਗਰਮੀ।
ਉਹ ਵੀ ਔਲਿਆਂ ਦਾ, ਉਹ ਕਾਹਦਾ?
ਕਿਹੜਾ? ਉਹ ਵੀ ਔਲਿਆਂ ਦਾ ਗਾ। ਦੋ ਬੂਟੇ ਨੇ ਔਲਿਆਂ ਦੇ।
ਹੈ ਨਹੀਂ ਤੇ ਦਾ ਹੁਣ ਕੋਈ।
ਉਹ ਸੀ ਤਾਂ ਗੇਤੇ ਲੱਗਦੇ ਨੇ ਅਮਰੂਦ। ਚਾਰ ਉਹ ਸੀ ਸੱਚ। ਹੈਂ?
ਆਹ ਚਾਰ ਤਾਂ ਰੱਖੇ।
ਫੇਰ ਹੀ ਲਾਈ ਹੋਈ ਹੈਗੀ ਨਾ, ਤਾਂ ਹੋਈ ਆ।
ਵਿਚਾਲੇ ਜੇ ਹੋ ਗਈ।
ਹੋਰ ਵਿਚਾਲੀ ਹੋ ਗਈ ਇਹ ਤਾਂ। ਵਿਚਾਲੇ ਨਹੀਂ ਹੈਗੀ, ਉਹੀ ਬਾਅਦ ਚ ਵਾਲੀ ਗਈ ਇਹ। ਫਲ ਦੇ ਲੈ ਕਿੰਨਾ।
ਪੱਟ ਕੇ ਜੀਰੀ ਚ ਜਿਹੜਾ ਇੱਧਰ ਲਾਮ ਤੇ ਲਾ ਦੇਣਾ।
ਕੀ?
ਉਹ ਇੱਥੇ ਜਾ ਗੰਨੇ।
ਦੇ ਲੈ, ਚਾਰ ਵਾਲੇ ਟੋਏ ਤੇ ਚੜ ਗਿਆ। ਕਿਹੜੇ ਗੰਨੇ ਉਹ?
ਹਾਂ।
ਉਹ ਸਫੈਦੇ ਵਾਲੀ ਕਿਆਰੀ ਚ ਲਾ ਦੇਣ ਚਾਹੇ।
ਹਾਂ, ਜੀਰੀ ਚ ਨੇ ਜਿਹੜੇ।
ਹਾਂ।
ਮਿੱਟੀ ਜ਼ਿਆਦੇ ਪਾ ਰੱਖੀ ਹੈ ਚਾਰ ਤੇ।
ਥੋੜੀ ਹੋਈ ਆ ਮਿੱਟੀ, ਹੋਈ ਲੱਗਦਾ ਤੈਨੂੰ। ਇੰਨੀ ਹੈਂ?
ਥੱਲੇ ਤੇ ਦੱਬਦੇ ਨਹੀਂ। ਆ ਦੇਖ, ਇੱਧਰ ਵੀ ਚੱਲੀਏ। ਇੱਧਰ ਦੇਖਾਂਗੇ, ਇੱਧਰ ਨੇ ਉਹ ਬੇਲਾਂ।
ਨਹੀਂ, ਪੱਟ ਤੀਆਂ, ਕੋਈ ਬੇਲ ਨਹੀਂ, ਡਿੱਗ ਗਈ ਤੀ।
ਆ ਦੇ ਆ ਗੰਨੇ ਪੱਟ ਕੇ ਨਾ, ਉਹ ਪੱਟ ਕੇ ਉਧਰ ਤੁਰਦੀ ਤੁਰ ਲਾ ਦੇਣਾ।
ਹਾਂ, ਉਧਰ ਸਫੈਦੇ ਵਾਲੀ ਕਿਆਰੀ ਚ।
ਹਾਂ।
ਹੋਰ ਉਧਰ ਹੀ ਕਹਿਣੀ ਆ।
ਪੂਰੇ ਕਰੇਲੇ ਦੀ ਬੇਲ ਹੁੰਦੀ ਤੇ ਸੁੱਕ ਗਈ।
ਸੁੱਕ ਗਈ ਹੋਣੀ ਜਾਂ ਪੱਟ ਨਾ ਦਿੱਤੀ ਹੋਵੇ ਹੁਣ।
ਆਹ ਸੁੱਕੀ ਪਈ।
ਹਾਂ, ਆ ਮਿੱਟੀ ਚੱਕੀ ਗਈ ਨਾ ਲਵੋ, ਤਾਂ ਕਰਕੇ ਉਹ ਹੋ ਗਿਆ।
ਆਹ ਦੇਖੀ, ਕੀ ਕਹਿੰਦੇ ਨੇ, ਇਹ ਤੇ ਲੱਗਦੇ ਤਾਂ ਹੈ ਨਹੀਂ ਚੱਜ ਨਾਲ, ਨਾਰ ਲੱਗਦੇ ਨੇ ਜੇ ਕੱਚੇ ਜੇ, ਉਹ ਪੱਕੇ ਜੇ ਵੀ ਹੁੰਦੇ ਨੇ ਵਿੱਚ।
ਹਾਂ, ਹੁੰਦੇ ਤਾਂ ਹੀ ਨੇ।
ਇਧਰ ਇਹ।
ਹਾਂ।
ਇਹਨੂੰ ਸਾਂਭ ਦੇਣਾ ਮਾੜੀ ਮਾੜੀ ਵੇਲ ਨੂੰ।
ਚੱਲ ਕੋਈ ਨਾ, ਆਪੇ ਸਾਂਗ ਦੇਣਗੇ।
ਝਾੜ ਖਰਾ ਜਿਹਾ ਹੋ ਰਿਹਾ ਵਾਲੇ।
ਲੈ ਆਪਾਂ ਤੋੜ ਦਿਆਂਗੇ ਤੋਰੀਆਂ ਆ।
ਹੈ, ਇੱਕ ਡੰਗ ਦੀਆਂ ਉਤਰ ਆਉਣਗੀਆਂ, ਕਾਲਾ ਹੀ ਲੈ ਜੂਗਾ ਕੱਲ ਨੂੰ।
ਹੋਰ ਚਲੋ, ਉਹ ਲੈ ਜੂਗਾ ਫਿਰ ਉਹ।
ਆਪਾਂ ਤਾਂ ਉਹ ਲਾ ਕੇ ਆਪਦਾ ਜਾਈਏ ਜਿਹੜਾ ਕੰਮ ਆਇਆ।
ਚੱਲ ਆ ਜਾ, ਲਾਉਣੇ ਹੈਗੇ। ਕਿੱਥੇ ਲਿਆ ਬੂਟਾ ਚੱਕ ਕੇ?
ਉਹ ਪਿਆ ਤੇਰਾ।
ਆਪਾਂ ਪੌਦੇ ਲਾਉਣ ਆਏ ਸੀ, ਆਪਾਂ ਪੌਦੇ ਲਾ ਦੇਣੇ ਹੈਗੇ। ਲਾਈਏ ਕਿੱਥੇ ਆ? ਇੱਥੇ ਨਾ ਲਾ ਦਈਏ ਆਪਣਾ ਆ ਜਗ੍ਹਾ ਤੇ।
ਲਾ ਦੇ ਜਿੱਥੇ ਜੀ ਕਰਦਾ ਹੈ।
ਇੱਥੇ ਲਾ ਦੇਣੇ ਹੈਗੇ ਨਾ, ਇੱਥੇ ਜਗ੍ਹਾ ਵਾਧੂ ਪਈ ਆ, ਦੋ ਸਫੈਦਿਆਂ ਦੇ ਵਿਚਾਲੇ ਜੇ ਲਾ ਦੇਣੇ ਹੈਗੇ।
ਔਰ ਗਿੱਲੀ ਹੋਈ ਆ ਮਿੱਟੀ।
ਟੋਆ ਜਿਹਾ ਕਰ ਦੂੰ ਇਹਦੇ ਵਿੱਚ ਪਾਣੀ।
ਪਾਣੀ ਪਾਈ ਜਾ ਕਰੂ, ਅੰਨੇ ਡੂੰਘੀ ਵਗ ਜੂ ਜੜ।
ਹੋਰ। ਪੂਰਾ ਨੂੰ ਰੱਖ ਤੇ।
ਤਣੇ ਦੇਖ ਲੈ, ਦੇਖ ਕੀ ਦੇ ਇਹਦੇ।
ਪੂਰਾ ਨੂੰ ਰੱਖ ਤੇ ਹੁਣ ਜੀ।
ਕੋਈ ਨਾ, ਇੱਥੇ ਕੀ ਕਹਿੰਦਾ ਆਪਣੀ ਇੱਧਰ ਵੀ ਦੇਣਾ।
ਹੋ ਤਾਂ ਜਾਊਗਾ ਡੂੰਘਾ ਜਿਹਾ, ਪਾਣੀ ਪਾ ਕੇ ਲਾ।
ਲੈ ਪਾਣੀ ਲਿਆ ਇਹਦੇ ਵਿੱਚ, ਪਾਣੀ ਲਿਆ ਲੈ। ਕੌਲਾ ਭਰ ਕੇ ਬੰਦ ਪਤਾ ਨਹੀਂ।
ਇੱਥੇ ਤਾਂ ਕੁਛ ਨਹੀਂ ਲੱਗਦਾ, ਪਤਾ ਨੀ ਕੀ ਹੈ।
ਪਤਾ ਹੀ ਨਹੀਂ ਕਾਹਦਾ ਬੂਟਾ ਇਹਦਾ।
ਕੰਡੇ ਨੇ, ਕੰਡੀ ਨੇ ਬਸ ਇਹਦੇ ਤਾਂ। ਜਦੋਂ ਆਇਆ ਕਰੇਂਗੀ ਕੱਖ ਪਾ ਦੇ, ਬੇਲ ਪਾ ਦਿਆ ਕਰੀਂ ਪਾਣੀ।
ਹੋਰ। ਜੇ ਚ ਪਾਣੀ ਪਈ ਗਿਆ ਤਾਂ ਹੋ ਜੂ, ਇੰਨੇ ਡੂੰਘੀ ਜੜ ਵਗ ਜੂ।
ਲੈ ਮੈਨੂੰ ਪਤਾ ਹੁੰਦਾ ਵਿਹਲਾ ਪਿਆ, ਮੈਂ ਹੀ ਲਾ ਆਉਂਦੀ ਚਾਰ ਜੀਰੀਆਂ।
ਤੈਨੂੰ ਪਤਾ ਹੀ ਨਹੀਂ ਸੀ।
ਮੈਂ ਤਾਂ ਹੁਣ ਦੇਖੀ ਇਦੂੰ ਬਾਅਦ ਜਦੋਂ ਜੀਰੀਆਂ ਨਿਸਰ ਗਈਆਂ। ਮੈਂ ਤਾਂ ਇੰਨਾ ਕਦੇ ਆਈ ਨਹੀਂ ਖੇਤ। ਜੀਰੀ ਲਾਈ ਇੱਧਰ ਨੂੰ। ਲੈ ਪਾ ਦੇ ਇੱਧਰ, ਹੋਰ ਪਾਣੀ ਪਾਉਣਗੇ।
ਹੋਰ ਪਾਣੀ ਪਾ ਦਿਆ ਕਰਾਂਗੇ, ਜਿੱਦੇ ਅਸੀਂ ਆਇਆ ਕਰਾਂਗੇ ਉਹਦੇ ਪਾਣੀ ਪਾ ਦਿਆ ਕਰਾਂਗੇ, ਹੋਰ ਤਾਂ ਇਹੀ ਜੀ ਪਾਉਣਗੇ।
ਹੋਰ।
ਆ ਝੂਲਾ ਸਾਡਾ, ਸਾਡੀ ਮੰਮੀ ਲੈਂਦੀ ਆ ਝੂਲੇ ਤੇ ਝੂਟੇ।
ਕਹਿੰਦੀ ਝੂਲੇ ਤੇ ਲੈਂਦੀ ਆ ਝੂਟੇ।
ਧੁੱਪ ਪਈ ਹੈਗੀ ਹਨਾ, ਇਹ ਲੈਣੇ ਆਉਂਦੇ ਨੇ ਝੂਟੇ। ਇਹ ਤਾਂ ਘਰੇ ਲਾਈ ਜਾਣੇ ਚੱਕ ਕੇ ਹਨਾ, ਨਾ ਜਵਾਕ ਖੇਡ ਲੈਣ ਬਿੰਦ ਝੱਟ।
ਦੇਖੀ, ਪਹਿਲਾਂ ਤਾਂ ਇਹ ਦੂਰ ਤੋਂ ਹੀ ਭੱਜਦਾ ਤੇ ਹੁਣ ਕਾਹਤੋਂ ਨਹੀਂ ਭੱਜਦਾ?
ਭੱਜਦਾ ਤਾਂ ਹੈਗਾ ਕਿ ਤੂੰ ਬੈਠ ਚੰਗੀ ਤਰ੍ਹਾਂ। ਝੂਟਾ ਦੇਵਾਂ?
ਨਾ, ਬਸ ਕਰ।
ਵਾ ਝੂਟੇ ਲੈ ਲੈ, ਝੂਟੇ ਦੇ ਦੇਣੀ ਆ। ਹੈਂ?
ਬਸ ਕਰ।
ਦੇ ਦੇਣੀ ਆ।
ਇਹ ਸੰਗਲ ਨੂੰ ਦੇਖੀ ਦੂਰੇ ਦੂਰੇ ਜਿਹੇ ਵਲ ਦੇ ਤੇ ਐਤਕੀ ਹਨੀ। ਆ ਦੇਖ, ਪਹਿਲਾਂ ਕੋਈ ਨਹੀਂ ਤੇ ਐ।
ਉਹ ਸੀ ਪਹਿਲਾਂ ਨੀਵਾਂ ਸੀ, ਸੰਗਲੀਆਂ ਉੱਚੀਆਂ ਕਰਤੀਆਂ ਹੁਣ ਮਾੜੀਆਂ ਜਿਹੀਆਂ। ਪਹਿਲਾਂ ਜ਼ਿਆਦੇ ਉਹ ਸੀ। ਆ ਬੇਲ ਜੀ ਦੇਖੀ ਅੱਗੇ ਉਹ ਚ ਹੁੰਦੀ।
ਹੁਣ ਤਾਂ ਵਿਹਲੇ, ਉੱਥੇ ਲੈ ਜਾਣ ਝੂਲਾ ਘਰੇ।
ਪੰਚਾਇਤੀ ਜਗ੍ਹਾ ਜੀ ਚ। ਹੋਰ।
ਨਾ ਜਵਾਕ ਖੇਡ ਲੱਗੇ ਰਹਿਣ।
ਚਵਾਰੇ 'ਚ ਧਰ ਦੇਣ, ਚਾਹੇ ਉਧਰਲੇ ਘਰ ਧਰ ਦੇਣ, ਚਾਹੇ ਉਧਰ।
ਚਵਾਰੇ 'ਚ ਕਿ ਵਿਹੜੇ 'ਚ?
ਚਵਾਰੇ ਵਾਲੇ, ਚਵਾਰੇ ਦੇ ਵਿਹੜੇ 'ਚ, ਵਿਹੜੇ 'ਚ ਤਾਂ ਕਿੱਥੇ ਸੰਦੀ ਵਾਲੇ ਹੋ ਜਾਂਦੇ ਨੇ। ਉਹੀ ਜਗ੍ਹਾ ਤੂੰ ਡਿੱਗੇਂਗੀ ਐ, ਸੱਟ ਖਾਵੇਂਗੀ। ਹਾਂ, ਹੁਣ ਆਇਆ ਝੂਟਾ ਵਧੀਆ।
ਕਹਿੰਦੀ ਹੁਣ ਆਇਆ ਝੂਟਾ ਵਧੀਆ।
ਹੋਰ ਵਧੀਆ ਆ ਗਿਆ। ਲੈ ਆਪਾਂ ਦੋਨੇ।